ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਪਿਸ਼ਾਬ ਵਿੱਚ ਪੀਲਾਪਨ ਆਉਣ ਲੱਗੇ ਤਾਂ ਤੁਸੀਂ ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਣਾ ਸ਼ੁਰੂ ਕਰ ਦਿਓ, ਇਸ ਨਾਲ ਪੀਲਾਪਨ ਦੂਰ ਹੋ ਜਾਵੇਗਾ। ਨੰਬਰ 2, ਬੱਚੇ ਨੂੰ ਜਨਮ ਦੇਣ ਵਾਲੀ ਤੇ ਦੁੱਧ ਪਿਲਾਉਣ ਵਾਲੀ ਔਰਤ ਘੱਟੋ ਘੱਟ 12 ਗਲਾਸ ਪਾਣੀ ਦੇ ਜ਼ਰੂਰ ਪੀਵੇ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 3, ਜੇਕਰ ਤੁਸੀਂ ਇਮਲੀ ਦੇ ਬੀਜਾਂ ਨੂੰ ਪੀਸ ਕੇ ਗਰਮ ਪਾਣੀ ਕਰਕੇ ਵਿੱਚ ਪਾਊਡਰ ਨੂੰ ਮਿਕਸ ਕਰਕੇ ਕੁਝ ਸਮਾਂ ਆਪਣੇ ਸਰੀਰ 'ਤੇ ਲਗਾ ਕੇ ਰਗੜ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਚਮਕਦਾਰ ਬਣਨ ਲੱਗ ਜਾਂਦਾ ਹੈ। ਨੰਬਰ 4, ਜੇਕਰ ਲੱਸੀ ਵਿੱਚ ਔਰਤਾਂ ਹਲਕਾ ਜਿਹਾ ਚੂਨਾ ਮਿਲਾ ਕੇ ਪੀ ਲੈਣ ਤਾਂ ਇਸ ਉਹਨਾਂ ਦੇ ਸਰੀਰ ਅੰਦਰ ਹਰ ਸਮੇਂ ਤਾਕਤ ਬਣੀ ਰਹਿੰਦੀ ਹੈ। ਨੰਬਰ 5, ਜਿਹੜੀਆਂ ਔਰਤਾਂ ਦਾ ਵਜ਼ਨ ਬਹੁਤ ਜ਼ਿਆਦਾ ਵੱਧ ਗਿਆ, ਉਹਨਾਂ ਔਰਤਾਂ ਨੂੰ ਖੀਰੇ ਦਾ ਤੇ ਸ਼ਿਮਲਾ ਮਿਰਚ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ। ਇਸ ਤੋਂ ਇਲਾਵਾ ਘਰ ਦਾ ਹਰ ਕੰਮ ਆਪ ਕਰਨਾ ਚਾਹੀਦਾ। ਇਸ ਨਾਲ ਵਜ਼ਨ ਨੂੰ ਬਹੁਤ ਹੀ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ 6, ਕੱਚੇ ਦੁੱਧ ਵਿੱਚ ਚੀਨੀ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ, ਜਿਸ ਨਾਲ ਚਿਹਰੇ ਦੀ ਸਾਰੀ ਡੈੱਡ ਸਕਿਨ ਨਿਕਲ ਜਾਂਦੀ ਹੈ। ਨੰਬਰ 7, ਅਕਸਰ ਅਸੀਂ ਕਈ ਵਾਰ ਸਬਜ਼ੀ ਨੂੰ ਤੇਜ਼ ਅੱਗ ਉੱਪਰ ਪਕਾ ਲੈਂਦੇ ਹਾਂ, ਜਿਸ ਨਾਲ ਜਲ ਜਾਂਦੀ ਹੈ। ਅਜਿਹੇ ਵਿੱਚ 2 ਚਮਚ ਦਹੀਂ ਮਿਕਸ ਕਰੋ, ਇਸ ਨਾਲ ਸਬਜ਼ੀ ਵਿੱਚੋਂ ਜਲਣ ਦੀ ਸਮੈਲ ਨਹੀਂ ਆਵੇਗੀ। ਨੰਬਰ 8, ਸਬਜ਼ੀ ਨੂੰ ਉਬਾਲਣ ਸਮੇਂ ਉਸ ਵਿੱਚ ਨਮਕ ਦਾ ਇਸਤੇਮਾਲ ਜ਼ਰੂਰ ਕਰੋ, ਇਸ ਨਾਲ ਉਹਨਾਂ ਦਾ ਰੰਗ ਕਦੇ ਵੀ ਬਦਲੇਗਾ ਨਹੀਂ, ਹਮੇਸ਼ਾ ਰੰਗ ਬਰਕਰਾਰ ਰਹੇਗਾ। ਨੰਬਰ 9, ਜਿਨ੍ਹਾਂ ਔਰਤਾਂ ਨੂੰ ਜਲਦੀ ਜ਼ੁਕਾਮ ਹੋ ਜਾਂਦਾ, ਉਹ ਆਂਡੇ ਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ। ਇਸ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ, ਜਿਸ ਨਾਲ ਜ਼ੁਕਾਮ ਸਰਦੀ ਤੋਂ ਆਰਾਮ ਮਿਲਦਾ ਹੈ। ਨੰਬਰ 10, ਜੇਕਰ ਤੁਸੀਂ ਜ਼ਿਆਦਾ ਮਿੱਠੀਆਂ ਚੀਜ਼ਾਂ ਜਾਂ ਫਿਰ ਗਰਮ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੇ ਨੇ, ਇਸ ਲਈ ਇਹਨਾਂ ਦਾ ਸੇਵਨ ਘੱਟ ਤੋਂ ਘੱਟ ਕਰਿਆ ਕਰੋ। ਨੰਬਰ 11, ਜੇਕਰ ਤੁਸੀਂ ਅਨਾਰ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਸ਼ੂਗਰ ਲੈਵਲ ਬਿਲਕੁਲ ਸਹੀ ਰਹਿੰਦਾ। ਇਸ ਦਾ ਰਸ ਪੀਣ ਨਾਲ ਖੂਨ ਵੀ ਸ਼ੂਗਰ ਲੈਵਲ ਕਦੇ ਵੀ ਨਹੀਂ ਵੱਧਦਾ। ਨੰਬਰ 12, ਜੇਕਰ ਤੁਸੀਂ ਰਾਇਤੇ ਨੂੰ ਬਹੁਤ ਹੀ ਸਵਾਦ ਤੇ ਕ੍ਰਿਸਪੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਕਸੂਰੀ ਮੇਥੀ ਨੂੰ ਹੱਥਾਂ ਦੀ ਮਦਦ ਨਾਲ ਬਰੀਕ ਬਰੀਕ ਰਗੜ ਕੇ ਪਾ ਦਿਓ, ਇਸ ਨਾਲ ਰਾਇਤਾ ਬਹੁਤ ਹੀ ਸਵਾਦ ਬਣੇਗਾ। ਨੰਬਰ 13, ਨਰਮ ਇਡਲੀ ਬਣਾਉਣ ਲਈ ਉੜਦ ਦੀ ਦਾਲ ਵਿੱਚ ਚੌਲ ਅਤੇ ਥੋੜ੍ਹਾ ਜਿਹਾ ਸਾਬੂਦਾਨਾ ਪਾ ਦਿਓ, ਇਸ ਨਾਲ ਬਹੁਤ ਹੀ ਨਰਮ ਤੇ ਸੌਫਟ ਬਣੇਗੀ। ਨੰਬਰ 14, ਹਰੀਆਂ ਮਿਰਚਾਂ ਦੀਆਂ ਹਮੇਸ਼ਾ ਡੰਡੀਆਂ ਹੀ ਤੋੜ ਕੇ ਫਰਿੱਜ ਵਿੱਚ ਰੱਖੋ, ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੀਆਂ। ਨੰਬਰ 15, ਸੁੱਕੇ ਲਸਣ ਨੂੰ ਛਿੱਲ ਕੇ ਬੰਦ ਡੱਬੇ ਵਿੱਚ ਪੈਕ ਕਰਕੇ ਫਰਿੱਜ ਵਿੱਚ ਰੱਖ ਦਿਓ, ਇਸ ਨਾਲ ਲੰਮੇ ਦਿਨਾਂ ਤੱਕ ਵੀ ਖਰਾਬ ਨਹੀਂ ਹੁੰਦੇ। ਨੰਬਰ 16, ਜੇਕਰ ਤੁਸੀਂ ਕਿਸੇ ਵੀ ਮਿੱਠੀ ਚੀਜ਼ ਵਿੱਚ ਕੇਸਰ ਦਾ ਇਸਤੇਮਾਲ ਕਰਨਾ ਹੋਵੇ ਤਾਂ ਉਸ ਨੂੰ ਪਹਿਲਾਂ ਭਿਉਂ ਦੀ ਜਗ੍ਹਾ ਤੁਸੀਂ ਟਿਸ਼ੂ ਪੇਪਰ ਵਿੱਚ ਲਪੇਟ ਕੇ ਘੱਟ ਸੇਕ ਉੱਪਰ ਤਵਾ ਰੱਖ ਕੇ ਹਲਕਾ ਜਿਹਾ ਭੁੰਨ ਲਓ। ਫਿਰ ਉਸ ਵਿੱਚ ਹਲਕਾ ਜਿਹਾ ਦੁੱਧ ਪਾ ਕੇ ਪੀਸ ਕੇ ਮਿੱਠੀ ਚੀਜ਼ ਪਾ ਲਓ, ਇਸ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਵੇਗਾ।
ਨੰਬਰ 17, ਜੇਕਰ ਤੁਸੀਂ ਮਿੱਟੀ ਦੇ ਘੜੇ ਵਿੱਚ ਨਮਕ ਪਾ ਕੇ ਸਕਰੱਬ ਦੀ ਮਦਦ ਨਾਲ ਉਸ ਨੂੰ ਰਗੜ ਕੇ ਧੋ ਦਿੰਦੇ ਹੋ ਤੇ ਫਿਰ ਪਾਣੀ ਭਰ ਕੇ ਕੁਝ ਸਮਾਂ ਪਾਣੀ ਵਿੱਚ ਭਿਉਂ ਕੇ ਰੱਖੋ, ਇਸ ਨਾਲ ਉਸਦੇ ਜਾਮ ਹੋਏ ਛੇਦ ਖੁੱਲ੍ਹ ਜਾਂਦੇ ਆ, ਜਿਸ ਨਾਲ ਉਸਦਾ ਪਾਣੀ ਫਿਰ ਤੋਂ ਬਰਫ਼ ਜਿੰਨਾ ਹੀ ਠੰਡਾ ਹੋਣ ਲੱਗ ਜਾਂਦਾ ਹੈ। ਨੰਬਰ 18, ਗਰਭਵਤੀ ਔਰਤਾਂ ਨੂੰ ਨਾਸ਼ਪਾਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਦਾ ਸੇਵਨ ਕਰਨ ਨਾਲ ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ। ਨੰਬਰ 19, ਸਿੰਕ ਨੂੰ ਸਾਫ਼ ਕਰਨ ਲਈ ਹਮੇਸ਼ਾ ਗਰਮ ਪਾਣੀ ਦਾ ਇਸਤੇਮਾਲ ਕਰੋ। ਇਸ ਵਿੱਚ ਸਿੰਕ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ 20, ਗੋਭੀ ਦੇ ਪੱਤੇ ਸਲਾਦ ਦੇ ਰੂਪ ਵਿੱਚ ਖਾਣ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ। ਨਾਲ ਹੀ ਰੋਜ਼ਾਨਾ ਅਦਰਕ ਦਾ ਛੋਟਾ ਜਿਹਾ ਟੁਕੜਾ ਚਬਾ ਲੈਣ ਨਾਲ ਕਦੇ ਵੀ ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਵੇਗੀ। ਨੰਬਰ 21, ਜੇਕਰ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਕਾਫੀ ਨੁਕਸਾਨ ਹੋ ਸਕਦਾ ਹੈ। ਇਸ ਲਈ ਕਦੇ ਵੀ ਖਾਣਾ ਖਾਣ ਤੋਂ ਬਾਅਦ ਇਸ਼ਨਾਨ ਨਾ ਕਰੋ। ਨੰਬਰ 22, ਫਰਿੱਜ ਵਿੱਚ ਘੱਟ ਤੋਂ ਘੱਟ ਸਮਾਨ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਸ ਵਿੱਚ ਪਿਆ ਬਾਸੀ ਆਟਾ ਜਾਂ ਫਿਰ ਸਬਜ਼ੀ ਸਾਡੀ ਸਿਹਤ ਦਾ ਨੁਕਸਾਨ ਹੀ ਕਰਦੇ ਹਨ। ਨੰਬਰ 23, ਜੇਕਰ ਤੁਹਾਨੂੰ ਥਕਾਵਟ ਤੇ ਬੇਚੈਨੀ ਮਹਿਸੂਸ ਹੋ ਰਹੀ ਹੈ ਤਾਂ ਅਨਾਰ ਦੇ ਜੂਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 24, ਜੇਕਰ ਜ਼ਿਆਦਾ ਵਾਲ ਝੜਦੇ ਆ ਤਾਂ ਆਮਲੇ ਦਾ ਜੂਸ ਪੀਣਾ ਸ਼ੁਰੂ ਕਰ ਦਿਓ। ਇਸ ਵਿੱਚ ਵਿਟਾਮਿਨ ਅਤੇ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਆ, ਜਿਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 26, ਡੈਂਡਰਫ ਦੀ ਸਮੱਸਿਆ ਹੋਵੇ ਤਾਂ ਦਹੀਂ ਵਿੱਚ ਕਾਲੀ ਮਿਰਚ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾਉਣੀ ਸ਼ੁਰੂ ਕਰ ਦਿਓ, ਇਸ ਨਾਲ ਲਾਭ ਮਿਲੇਗਾ। ਨੰਬਰ 27, ਪੂਰੀ ਜ਼ਿੰਦਗੀ ਜੇਕਰ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਤਾਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੌਂਫ, ਅਜਵਾਇਣ ਅਤੇ ਜੀਰੇ ਦਾ ਪੀਸਿਆ ਹੋਇਆ ਪਾਊਡਰ ਚੰਗੀ ਤਰ੍ਹਾਂ ਨਾਲ ਚਬਾ ਕੇ ਖਾ ਲਓ। ਇਸ ਨਾਲ ਪੇਟ ਦੀ ਚਰਬੀ ਘਟੇਗੀ, ਨਾਲ ਹੀ ਪੇਟ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਣਗੇ। ਨੰਬਰ 28, ਜਿਹੜੀਆਂ ਔਰਤਾਂ ਨੂੰ ਸਮੇਂ ਸਿਰ ਪੀਰੀਅਡ ਨਹੀਂ ਆ ਰਹੇ, ਉਹਨਾਂ ਨਾਰੀਅਲ ਦੀ ਗਿਰੀ ਉੱਪਰ ਦੋ ਸੁਹਾਰੇ ਰੱਖ ਕੇ ਦੋਨਾਂ ਨੂੰ ਚੰਗੀ ਤਰ੍ਹਾਂ ਨਾਲ ਚਬਾ ਲਓ, ਫਿਰ ਉੱਪਰ ਦੀ ਦੁੱਧ ਪੀ ਲਓ। ਇਸ ਪੀਰੀਅਡ ਦੀ ਤਰੀਕ ਤੋਂ 2 ਦਿਨ ਪਹਿਲਾਂ ਕਰਨਾ ਹੈ। ਇਸ ਨਾਲ ਸਹੀ ਤਰੀਕੇ ਨਾਲ ਪੀਰੀਅਡ ਆਉਣ ਲੱਗ ਜਾਣਗੇ। ਨੰਬਰ 29, ਨਹਾਉਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਜ਼ਰੂਰ ਲਗਾਓ। ਇਸ ਨਾਲ ਸਰੀਰ ਦਾ ਸੁੱਕਾਪਨ ਦੂਰ ਹੁੰਦਾ। ਪਿਆਜ਼ ਦੇ ਰਸ ਵਿੱਚ ਮੇਥੀ ਦਾਣੇ ਦੇ ਪਾਊਡਰ ਮਿਕਸ ਕਰਕੇ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 30, ਜੇਕਰ ਤੁਸੀਂ 2 ਦਿਨਾਂ ਵਿੱਚ ਹੀ ਆਪਣੇ ਦੰਦਾਂ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਕਰਨ ਚਾਹੁੰਦੇ ਹੋ ਤਾਂ 1 ਚਮਚ ਸਰ੍ਹੋਂ ਦੇ ਤੇਲ ਵਿੱਚ ਅੱਧਾ ਚਮਚ ਫਟਕੜੀ ਤੇ 1 ਚੁਟਕੀ ਨਮਕ, 1 ਚੁਟਕੀ ਲੌਂਗ ਦਾ ਪਾਊਡਰ ਮਿਕਸ ਕਰਕੇ ਆਪਣੇ ਦੰਦਾਂ ਉੱਪਰ ਬੁਰਸ਼ ਦੀ ਮਦਦ ਨਾਲ ਲਗਾ ਲਓ। ਇਸ ਨਾਲ ਦੰਦਾਂ ਦੀ ਹਰ ਸਮੱਸਿਆ 2 ਦਿਨਾਂ ਵਿੱਚ ਹੀ ਖਤਮ ਹੋ ਜਾਵੇਗੀ। ਨੰਬਰ 31, ਕੋਈ ਵੀ ਸ਼ਰਾਬੀ ਜਾਂ ਨਸ਼ੇੜੀ ਹੋਵੇ ਤਾਂ ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖੋ, ਨਸ਼ਾ ਛੱਡ ਦੇਵੇਗਾ। 5 ਗ੍ਰਾਮ ਸੌਂਠ, 5 ਗ੍ਰਾਮ ਜੀਰਾ, 5 ਗ੍ਰਾਮ ਅਜਵਾਇਣ, ਤਿੰਨੇ ਚੀਜ਼ਾਂ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਇਸ ਨੂੰ ਚੰਗੀ ਤਰ੍ਹਾਂ ਨਾਲ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਉਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਨਸ਼ੇੜੀ ਨੂੰ ਪਿਲਾ ਦਿਓ। ਇਸ ਨਾਲ ਉਸਦਾ ਨਸ਼ਾ ਛੁੱਟ ਲੱਗ ਜਾਵੇਗਾ। ਨੰਬਰ 32, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਵਾਲ ਤੇਜ਼ੀ ਨਾਲ ਵਧਣ ਲੱਗ ਜਾਣ ਤਾਂ ਤੁਸੀਂ ਰੋਜ਼ਮੇਰੀ ਦਾ ਸੇਵਨ ਕਰੋ। ਇਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 33, ਜ਼ਿਆਦਾ ਸੌਣ ਵਾਲੇ ਇਨਸਾਨ ਦਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ, ਜਿਸ ਨਾਲ ਤੁਸੀਂ ਸਰੀਰਕ ਪੱਖੋਂ ਵੀ ਕਮਜ਼ੋਰੀ ਤੇ ਥਕਾਵਟ ਹੀ ਮਹਿਸੂਸ ਕਰਦੇ ਹੋ। ਨੰਬਰ 34, ਜੇਕਰ ਤੁਸੀਂ ਸਵੇਰੇ ਉੱਠਦੇ ਹੀ ਤਾਂਬੇ ਦੇ ਬਰਤਨ ਵਿੱਚ ਰੱਖਿਆ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੀ ਸਕਿਨ ਡਿਟੌਕਸ ਹੁੰਦੀ ਹੈ, ਜਿਸ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 35, ਜੇਕਰ ਤੁਹਾਡੇ ਬੁੱਲ੍ਹ ਜ਼ਿਆਦਾ ਫਟਦੇ ਆ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦਾ ਤੇਲ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ ਤੇ ਲਿਪਸਟਿਕ ਲਗਾਉਣ ਤੋਂ ਪਹਿਲਾਂ ਆਪਣੇ ਬੁੱਲ੍ਹਾਂ ਉੱਪਰ ਲਿਪ ਬਾਮ ਜ਼ਰੂਰ ਲਗਾਓ। ਨੰਬਰ 36, ਜੇਕਰ ਤੁਹਾਡੇ ਵਾਲ ਜਲਦੀ ਚਿਪਚਿਪੇ ਹੋ ਜਾਂਦੇ ਆ ਤੇ ਨਾਲ ਹੀ ਉਹਨਾਂ ਵਿੱਚ ਤੇਲ ਜ਼ਿਆਦਾ ਆਉਂਦਾ ਹੋਵੇ ਤਾਂ ਤੁਸੀਂ ਨਿੰਬੂ ਦਾ ਰਸ ਵਾਲਾਂ ਵਿੱਚ ਲਗਾ ਸਕਦੇ ਹੋ। ਉਸ ਵਿੱਚ ਕੋਈ ਚੀਜ਼ ਮਿਕਸ ਕਰਕੇ ਹੀ ਲਗਾਓ, ਨਹੀਂ ਤਾਂ ਨੁਕਸਾਨ ਹੋ ਸਕਦਾ। ਇਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 37, ਐਲੋਵੇਰਾ ਦਾ ਜੂਸ ਪੀਣ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ ਤੇ ਨਾਲ ਹੀ ਖੂਨ ਵੀ ਸਾਫ਼ ਹੁੰਦਾ ਰਹਿੰਦਾ ਹੈ। ਨੰਬਰ 38, ਜੇਕਰ ਤੁਸੀਂ ਸਵੇਰ ਦੇ ਸਮੇਂ ਗਰਮ ਪਾਣੀ ਪੀ ਲੈਂਦੇ ਹੋ ਤੇ ਦੁਪਹਿਰ ਦੇ ਸਮੇਂ ਦਹੀਂ ਖਾ ਲੈਂਦੇ ਹੋ, ਸ਼ਾਮ ਨੂੰ ਦੁੱਧ ਵਿੱਚ ਹਲਦੀ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਤੁਸੀਂ ਕਦੇ ਵੀ ਹਸਪਤਾਲ ਨਹੀਂ ਜਾਓਗੇ। ਨੰਬਰ 39, 40 ਦਿਨਾਂ ਤੱਕ 7 ਬਦਾਮ, 10 ਗ੍ਰਾਮ ਮਿਸਰੀ, 10 ਗ੍ਰਾਮ ਸੌਂਫ ਨੂੰ ਪੀਸ ਕੇ ਰਾਤ ਦੇ ਸਮੇਂ ਗਰਮ ਦੁੱਧ ਨਾਲ ਲੈਣ ਨਾਲ ਦਿਮਾਗ ਦੀਆਂ ਸਾਰੀਆਂ ਕਮਜ਼ੋਰੀਆਂ ਦੂਰ ਹੋ ਜਾਣਗੀਆਂ। ਨੰਬਰ 40, ਚੀਨੀ ਨੂੰ ਬਰੀਕ ਪੀਸ ਕੇ ਇਸ ਵਿੱਚ 1 ਚਮਚ ਐਲੋਵੇਰਾ ਜੈਲ ਤੇ 1 ਚਮਚ ਗੁਲਾਬ ਜਲ ਮਿਕਸ ਕਰਕੇ ਇੱਕ ਸਕਰਬ ਤਿਆਰ ਕਰਕੇ ਆਪਣੇ ਚਿਹਰੇ ਉੱਪਰ ਹਲਕੇ ਹੱਥਾਂ ਨਾਲ ਰਗੜੋ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ। ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 41, ਜੇਕਰ ਤੁਸੀਂ ਰੋਜ਼ਾਨਾ 40 ਮਿੰਟ ਪੈਦਲ ਚੱਲਦੇ ਹੋ ਤਾਂ ਇਸ ਨਾਲ ਚਰਬੀ ਜਲਦੀ ਨਾਲ ਪਿਘਲਣ ਲੱਗ ਜਾਂਦੀ ਹੈ। ਰੋਜ਼ਾਨਾ ਭਿੱਜੇ ਹੋਏ ਛੋਲੇ ਖਾਣ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ 42, ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਆਪਣੇ ਚਿਹਰੇ ਉੱਪਰ ਮੋਇਸਚਰਾਈਜ਼ਰ ਲਗਾਓ। ਇਸ ਨਾਲ ਚਿਹਰੇ ਉੱਪਰ ਨਮੀ ਬਣੀ ਰਹਿੰਦੀ ਹੈ। ਹਰ ਮੌਸਮ ਵਿੱਚ ਚਿਹਰੇ ਨੂੰ ਮੋਇਸਚਰਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਨੰਬਰ 43, ਸੌਣ ਸਮੇਂ ਨੱਕ ਵਿੱਚ ਦੇਸੀ ਘਿਓ ਪਾਉਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਆ, ਨਾਲ ਹੀ ਜ਼ੁਕਾਮ ਦੀ ਸਮੱਸਿਆ ਵੀ ਨਹੀਂ ਹੁੰਦੀ, ਸਾਹ ਨਾਲੀ ਸਾਫ਼ ਰਹਿੰਦੀ ਹੈ। ਨੰਬਰ 44, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਲੌਂਗਾਂ ਦਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਪੇਟ ਸਾਫ਼ ਹੁੰਦਾ, ਚਮੜੀ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਤੋਂ ਆਰਾਮ ਮਿਲਦਾ ਤੇ ਨਾਲ ਹੀ ਦੰਦਾਂ ਦੇ ਅਨੇਕਾਂ ਹੀ ਰੋਗਾਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 45, ਜੇਕਰ ਸਾਹ ਲੈਣ ਵਿੱਚ ਸਮੱਸਿਆ ਆ ਰਹੀ ਹੋਵੇ ਤਾਂ ਗ੍ਰੀਨ ਟੀ ਦਾ ਸੇਵਨ ਕਰਨਾ ਬਹੁਤ ਲਾਭ ਮਿਲਦਾ ਹੈ। 46, ਕੁਝ ਵੀ ਪੜ੍ਹਨ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ ਖਾ ਲੈਣਾ ਚਾਹੀਦਾ, ਇਸ ਨਾਲ ਪੜ੍ਹਿਆ ਹੋਇਆ ਯਾਦ ਰਹਿੰਦਾ। ਰੋਜ਼ਾਨਾ ਇੱਕ ਸੇਬ ਖਾਣ ਨਾਲ ਹਰ ਇਨਸਾਨ ਬਿਮਾਰੀ ਤੋਂ ਦੂਰ ਰਹਿੰਦਾ ਹੈ। ਨੰਬਰ 47, ਜੇਕਰ ਤੁਸੀਂ ਬੇਸਣ ਵਿੱਚ ਕੱਚਾ ਦੁੱਧ ਮਿਲਾ ਕੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਵਾਧੂ ਤੇਲ ਬਾਹਰ ਨਿਕਲ ਜਾਂਦਾ, ਨਾਲ ਹੀ ਚਿਹਰੇ ਤੇ ਚਮਕ ਵੀ ਆਉਂਦੀ ਹੈ। ਨੰਬਰ 48, ਲੋਹੇ ਦੀ ਕੜਾਹੀ ਵਿੱਚ ਕਦੇ ਵੀ ਪਾਲਕ ਦੀ ਸਬਜ਼ੀ ਜਾਂ ਦਾਲ ਨਾ ਬਣਾਓ, ਕਿਉਂਕਿ ਪਾਲਕ ਵਿੱਚ ਆਲਕੋ ਐਸਿਡ ਪਾਇਆ ਜਾਂਦਾ ਜੋ ਲੋਹੇ ਦੀ ਕੜਾਹੀ ਵਿੱਚ ਮਿਲ ਕੇ ਸਰੀਰ ਨੂੰ ਨੁਕਸਾਨ ਹੀ ਕਰਦਾ ਹੈ। ਨੰਬਰ 49, ਦਿਨ ਵਿੱਚ ਇੱਕ ਵਾਰ ਸਾਦੇ ਪਾਣੀ ਦੀ ਜਗ੍ਹਾ ਚੌਲਾਂ ਵਾਲੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋ ਲਓ। ਇਸ ਨਾਲ ਚਿਹਰੇ ਦਾ ਰੰਗ ਵੀ ਸਾਫ਼ ਹੋ ਗਿਆ, ਨਾਲ ਹੀ ਦਾਗ ਧੱਬੇ ਵੀ ਸਾਫ਼ ਹੋ ਜਾਣਗੇ। ਨੰਬਰ 50, ਜੇਕਰ ਤੁਹਾਨੂੰ ਖੱਲੀਆਂ ਪੈਣ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਸਰ੍ਹੋਂ ਦਾ ਤੇਲ ਹਲਕਾ ਕੋਸਾ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਤੇ ਲੱਤਾਂ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਨਾਲ ਖੱਲੀਆਂ ਪੈਣ ਦੀ ਸਮੱਸਿਆ ਦੂਰ ਹੋ ਜਾਵੇਗੀ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ।